ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਜੋ ਕਿ ਸਰਹੰਦ ਦੀ ਨੀਹਾਂ ਵਿੱਚ ਜਿੰਦਾ ਚਿਣ ਕੇ ਸ਼ਹੀਦ ਕਰ ਦਿੱਤੇ ਗਏ ਸਨ। ਸੋ ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਕੋਈ ਨਹੀਂ ਭੁੱਲ ਸਕਦਾ। ਇਸੇ ਤਰ੍ਹਾਂ ਹੀ ਹਰ ਸਾਲ ਸ਼ਹੀਦੀ ਪੰਦਰਵਾੜਾ ਮਨਾਇਆ ਜਾਂਦਾ ਹੈ, ਜਿਸ ਦੇ ਵਿੱਚ ਅਲੱਗ-ਅਲੱਗ ਸੰਗਤਾਂ ਵੱਲੋਂ, ਸ਼ਰਧਾਲੂਆਂ ਵੱਲੋਂ ਅਲੱਗ-ਅਲੱਗ ਤਰ੍ਹਾਂ ਦੀ ਸੇਵਾ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਦੇ ਇੱਕ ਹਿੰਦੂ ਵੀਰ ਹੈ ਜੋ ਕਿ ਪਟਿਆਲੇ ਤੋਂ ਹੈ ਔਰ ਹਰ ਹਰ ਸਾਲ ਰਾਤ ਨੂੰ ਠੰਡੇ ਪਾਣੀ ਦੇ ਬਰਫ਼ ਦੇ ਵਿੱਚ ਨਹਾਉਂਦਾ ਹੈ, ਇਸ਼ਨਾਨ ਕਰਦਾ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਉਸ ਵੀਰ ਦੀਆਂ, ਜੋ ਕਿ ਇਹਨਾਂ ਦਿਨਾਂ ਦੇ ਵਿੱਚ ਇੱਕ ਟੱਬ ਦੇ ਵਿੱਚ ਬਰਫ਼ ਪਾ ਕੇ ਤੇ ਉਸ ਨਾਲ ਹੀ ਇਸ਼ਨਾਨ ਕਰਦਾ ਹੈ ਤੇ ਉਸ ਸਮੇਂ ਨੂੰ ਮਹਿਸੂਸ ਕਰਦਾ ਹੈ ਜਦੋਂ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਸੀ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਵੀਰ ਹਰ ਸਾਲ ਇਸੇ ਤਰ੍ਹਾਂ ਹੀ ਸ਼ਰਧਾ ਭਾਵਨਾ ਦੇ ਨਾਲ ਠੰਡੀ ਬਰਫ਼ ਪਾ ਕੇ ਤੇ ਇਸ ਨਾਲ ਇਸ਼ਨਾਨ ਕਰਦਾ ਹੈ, ਜਿਵੇਂ ਕਿ ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਉਸ ਸਮੇਂ ਰੱਖਿਆ ਗਿਆ ਸੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਇਸ ਵੀਰ ਦਾ ਕਿ ਉਹ ਹਰ ਸਾਲ ਇਸੇ ਤਰ੍ਹਾਂ ਇਸ਼ਨਾਨ ਕਰਕੇ ਜਿਹੜੀ ਕਿ ਆਪਣੀ ਸ਼ਰਧਾ ਪ੍ਰਗਟ ਕਰਦਾ ਹੈ।
ਟੋਨੀ ਜੀ, ਤੁਸੀਂ ਹਰ ਸਾਲ ਇਸ਼ਨਾਨ ਕਰਦੇ ਹੋ, ਕਿੰਨੇ ਸਾਲ ਹੋ ਗਏ?
ਮੈਨੂੰ 27 ਸਾਲ ਹੋ ਗਏ ਸਰ ਇਸ ਵਾਰੀ।
ਅੱਗੇ ਵਿੱਚ ਆਇਆ ਜੀ ਇਸ਼ਨਾਨ ਕਰਨਾ ਹੈ ਜਿਹੜਾ ਠੰਡੇ ਪਾਣੀ ਦੇ ਔਰ ਬਰਫ਼ ਪਾ ਕੇ।
ਐਕਚੁਅਲੀ ਸੀਗਾ, ਬਾਊ ਜੀ ਨੇ ਮੈਨੂੰ ਸੁਣਾਈ ਸੀਗੀ ਗੱਲ ਵੀ ਜਦੋਂ ਮੈਂ ਬਾਊ ਜੀ ਦੀ ਥੋੜ੍ਹੀ ਸੇਵਾ ਕਰਦਾ ਹੁੰਦਾ ਸੀਗਾ ਰਾਤ ਨੂੰ ਘੰਟਾ ਡੇਢ ਘੰਟਾ, ਅਤੇ ਫਿਰ ਮੈਨੂੰ ਬਾਊ ਜੀ ਨੇ ਦੱਸਿਆ ਸੀ ਵੀ ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਤੇਗ ਬਹਾਦਰ ਜੀ ਨੇ ਸਾਡੇ ਵਾਸਤੇ ਬਹੁਤ ਵੱਡਾ ਬਲੀਦਾਨ ਮਤਲਬ ਕੀਤਾ, ਆਪਣੇ ਆਪ ਪੂਰਾ ਪਰਿਵਾਰ ਸ਼ਹੀਦ ਹੋ ਗਏ ਉਹਨਾਂ ਦੇ ਕਰਤਾ। ਅਤੇ ਮੈਂ ਪੁੱਛਿਆ, ਬਾਊ ਜੀ ਇਹ ਕਿਵੇਂ? ਕਹਿੰਦੇ ਵੀ ਇਸ ਤਰ੍ਹਾਂ ਜਿਹੜੇ ਔਰੰਗਜ਼ੇਬ ਦਾ ਰਾਜ ਸੀਗਾ, ਉਹ ਜ਼ਬਰਦਸਤੀ ਧਰਮ ਮਤਲਬ ਬਦਲਣਾ ਚਾਹੁੰਦਾ ਸੀ। ਫਿਰ ਕਸ਼ਮੀਰੀ ਪੰਡਿਤ ਆਏ, ਉਹਨਾਂ ਨੇ ਆ ਕੇ ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਵੀ ਮਹਾਰਾਜ, ਸਾਡਾ ਇਸ ਤਰ੍ਹਾਂ ਧਰਮ ਮਤਲਬ ਬਦਲਣਾ ਚਾਹੁੰਦੇ, ਅਤੇ ਕਹਿੰਦੇ ਵੀ ਕਿਸੇ ਵੱਡੇ ਬੰਦੇ ਨੂੰ ਕੁਰਬਾਨੀ ਦੇਣੀ ਪਏਗੀ। ਤਾਂ ਉਦੋਂ ਗੁਰੂ ਗੋਬਿੰਦ ਸਿੰਘ ਜੀ ਕੋਲ ਖੜ੍ਹੇ ਸੀਗੇ, ਉਹ ਕਹਿੰਦੇ ਮਹਾਰਾਜ ਤੁਹਾਡੇ ਤੋਂ ਵੱਡਾ ਕੌਣ ਹੋਏਗਾ ਜੀ? ਤਾਂ ਕਹਿੰਦੇ ਜੀ ਗੁਰੂ ਤੇਗ ਬਹਾਦਰ ਜੀ ਉਸੀ ਵਕਤ ਗੱਦੀ ਛੱਡਤੀ ਸੀ ਔਰ ਗੁਰੂ ਗੋਬਿੰਦ ਸਿੰਘ ਨੂੰ ਬਿਠਾ ਦਿਆ ਸੀਗਾ ਔਰ ਨਾਲ ਉਹਨਾਂ ਦੇ ਚੱਲ ਪਏ ਸੀ ਕਸ਼ਮੀਰੀ ਪੰਡਤਾਂ ਦੇ। ਫਿਰ ਮੈਂ ਬਾਊ ਜੀ ਨੂੰ ਪੁੱਛਿਆ ਵੀ ਬਾਊ ਜੀ ਇਸ ਤਰ੍ਹਾਂ, ਫਿਰ ਕਹਿੰਦੇ ਵੀ ਜਦੋਂ ਇਹਨਾਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਗੁਰੂ ਗੋਬਿੰਦ ਸਿੰਘ ਨੇ, ਉਦੋਂ ਮਤਲਬ ਸਰਸਾ ਨਦੀ ਦੇ ਵਿੱਚ ਨੂੰ ਜਦੋਂ ਆਏ ਤਾਂ ਸਾਰੇ ਛੋਟੇ ਸਾਹਿਬਜ਼ਾਦਿਆਂ ਦੇ, ਗੁਰੂ ਗੋਬਿੰਦ ਸਿੰਘ ਜੀ ਦੇ, ਇਹਨਾਂ ਦੇ ਮਤਲਬ ਸਾਰੇ ਕੱਪੜੇ ਗਿੱਲੇ ਹੋ ਗਏ ਸੀਗੇ। ਤਾਂ ਇਹਨਾਂ ਨੂੰ ਬੁਰਜ ਦੇ ਵਿੱਚ ਜਦੋਂ ਬਿਠਾਇਆ ਗਿਆ, ਠੰਡੇ ਬੁਰਜ ਦੇ ਵਿੱਚ ਸਰਹੰਦ, ਤਾਂ ਉਹਦੇ ਕਰਕੇ ਜੀ ਮਤਲਬ ਇਹਨਾਂ ਨੂੰ ਵੀ ਇਹ ਆਪਣੇ ਉਸ ਤੋਂ ਡਾਵਾਂਡੋਲ ਹੋ ਜੇ, ਮਗਰ ਉਹ ਮਾਤਾ ਗੁਜਰੀ ਨੇ ਇੰਨਾ ਜ਼ਬਰਦਸਤ ਉਹਨਾਂ ਨੂੰ ਮਤਲਬ ਕਰ ਦਿਆ ਸੀਗਾ ਵੀ ਉਹ ਆਪਣੇ ਧਰਮ ਤੋਂ ਉਹ ਨਹੀਂ ਹੋਏ।
ਕਿੰਨੇ ਬਰਫ਼ ਜਿਹੜੀ ਤੁਸੀਂ ਇਸਤੇਮਾਲ ਕਰਦੇ ਹੋ ਜੀ?
ਮੇਰੇ ਸਰ 5 ਕੁਇੰਟਲ ਸੀ ਜੀ, ਪਰ ਪਿਛਲੇ ਸਾਲ 4 ਕੁਇੰਟਲ ਸੀ, ਮੈਂ ਆਏ ਸਾਲ 1 ਕੁਇੰਟਲ ਵਧਾ ਦਿੰਦਾ।
ਮਤਲਬ 4 ਕੁਇੰਟਲ, 5 ਕੁਇੰਟਲ ਬਰਫ਼ ਹੋ ਗਈ। ਇਹ ਮੈਂ ਸਵੇਰੇ ਮਤਲਬ ਇਸ ਨੂੰ 10 ਵਜੇ ਤੋਂ ਲੱਗਿਆ ਸੀ ਇਹਦਾ ਪਾਣੀ ਬਣਾਉਣ ਵਾਸਤੇ ਤੋੜਨ ਨੂੰ, ਅਤੇ ਉਹਦੇ ਕਰਕੇ।
ਤੇ ਗੱਲ
ਸਰ, ਮਤਲਬ ਕੋਈ ਵੀ ਮਤਲਬ ਹਜੇ ਤੱਕ ਤਾਂ ਕੋਈ ਦਿੱਕਤ ਆਈ ਨਹੀਂ, ਮਹਾਰਾਜ ਜੀ, ਗੁਰੂ ਮਹਾਰਾਜ ਦੀ ਕਿਰਪਾ ਮੇਰੇ 'ਤੇ। ਅਤੇ ਬਾਕੀ ਜਿਵੇਂ ਬੁਖਾਰ ਆ, ਇਹ ਪਹਿਲੇ ਹੀ ਮਤਲਬ ਹੋ ਜਾਂਦਾ, ਜਿਵੇਂ ਨਵੰਬਰ ਹੋ ਗਿਆ, ਕਦੀ ਹੋ ਗਿਆ, ਮਤਲਬ ਇਹ ਦਿਨਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੇ ਜਦੋਂ ਇਹ ਸਮਾਂ, ਇਹਦੇ ਵਿੱਚ ਨਹੀਂ ਮੈਨੂੰ ਇਸ ਤਰ੍ਹਾਂ ਹੁੰਦਾ ਕਦੀ ਵੀ। ਅਤੇ
ਜੀ ਉਹਨਾਂ ਨੂੰ।
ਹਾਂਜੀ, ਇਹਨਾਂ ਦੇ ਜੋੜ ਮੇਲਾ ਮਤਲਬ ਕਹਿੰਦੇ ਵੀ ਅਸੀਂ ਫਤਿਹਗੜ੍ਹ ਸਾਹਿਬ ਜਾ ਰਹੇ ਹਾਂ ਜੋੜ ਮੇਲਾ, ਮਗਰ ਇਹ ਜੋੜ ਮੇਲਾ ਨਹੀਂ ਜੀ, ਅਸੀਂ ਤਾਂ ਜਿਵੇਂ ਅਸੀਂ ਕਿਸੇ ਦੀ ਸ਼ਰਧਾਂਜਲੀ ਦੇਣ ਜਾਂਦੇ ਹਾਂ ਜਾਂ ਕਿਸੇ ਦੇ ਬਰਸੀ 'ਤੇ ਜਾਂਦੇ ਹਾਂ, ਇਹ ਸਾਡੇ ਲਈ ਤਾਂ ਗੁਰੂ ਮਹਾਰਾਜ ਨੇ ਐਡਾ ਬੜਾ ਮਤਲਬ ਉਹ ਕੀਤਾ ਵੀ ਅਸੀਂ ਇਸ ਨੂੰ ਉਹ ਨਹੀਂ ਕਹਿ ਸਕਦੇ ਵੀ ਜੋੜ ਮੇਲਾ ਨਹੀਂ ਕਹਿ ਸਕਦੇ ਇਹਨਾਂ ਨੂੰ। ਤਾਂ ਅਸੀਂ ਇਹੀ ਕਹਾਂਗੇ ਵੀ ਜਿਹੜੇ ਵੀ ਜਾਂਦੇ ਹਾਂ ਵੀ ਭਾਈ ਆਰਾਮ ਨਾਲ ਜਾਓ, ਗੁਰੂ ਦੇ ਚਰਨਾਂ 'ਚ ਜਾ ਕੇ ਮੱਥਾ ਟੇਕੋ, ਉੱਥੇ ਰਹੋ, ਜੇ ਨਹੀਂ ਰਿਹਾ ਜਾਂਦਾ ਘੰਟਾ 2 ਘੰਟੇ ਬੈਠ ਕੇ ਮੱਥਾ ਟੇਕ ਕੇ ਤੁਸੀਂ ਵਾਪਸ ਆਓ। ਮਤਲਬ ਇਹ ਨਹੀਂ ਹੈ ਵੀ ਤੁਸੀਂ ਵੱਡੇ ਵੱਡੇ ਡੈਕ ਚਲਾ ਕੇ ਇੰਜੋਏ ਕਰਦੇ ਜਾਓ, ਇਹ ਨਹੀਂ ਹੋਣਾ ਚਾਹੀਦਾ ਮੇਰੇ ਖਿਆਲ।
ਠੀਕ ਹੈ।